ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਪੂਰਾ ਜ਼ੋਰ ਲਗਾ ਰੱਖਿਆ ਹੈ ਕਿ ਭਾਜਪਾ ਲੋੜਵੰਦ ਗਰੀਬਾਂ, ਬੇਰੋਜ਼ਗਾਰਾਂ, ਦਲਿਤਾਂ ਅਤੇ ਨੌਜਵਾਨਾਂ ਤੱਕ ਆਪਣੀ ਕਲਿਆਣਕਾਰੀ ਯੋਜਨਾਵਾਂ ਨਾ ਪਹੁੰਚਾ ਸਕਣ। ਭਾਜਪਾ ਦੇ ਆਗੂ ਗ੍ਰਿਫਤਾਰ ਕੀਤੇ ਜਾ ਰਹੇ ਨੇ, ਪਰ ਭਗਵੰਤ ਮਾਨ ਤੋਂ ਪੁੱਛੇ ਕੋਈ ਕਿ ਆਖਿਰ ਕੀ ਲੋਕਾਂ ਦੇ ਵਿਕਾਸ ਲਈ ਕੰਮ ਕਰਨਾ ਜ਼ੁਲਮ ਹੈ, ਕਿ ਲੋਕਾਂ ਨੂੰ ਸਹੂਲਤਾਂ ਦੇਣਾ ਗੁਨਾਹ ਹੈ, ਕਿ ਲੋਕਾਂ ਲਈ ਖੜਨਾ ਅਪਰਾਧ ਹੈ? ਪੰਜਾਬ ਸਰਕਾਰ ਦੋਸ਼ ਲਗਾ ਰਹੀ ਹੈ ਕਿ ਭਾਜਪਾ ਇਸ ਕੈਂਪਾਂ ਰਾਹੀਂ ਲੋਕਾਂ ਦੇ ਡੇਟੇ ਨੂੰ ਚੋਰੀ ਕਰ ਰਹੀ ਹੈ, ਪਰ ਆਖਿਰ ਤੁਸੀਂ ਦੱਸੋ ਕਿ ਉਸ ਗਰੀਬ ਦਾ ਕੋਈ ਡਾਟਾ ਚੋਰੀ ਹੋ ਸਕਦਾ ਹੈ ਜਿਸ ਦੇ ਸਿਰ ਤੇ ਪੱਕੀ ਛੱਤ ਨਹੀਂ, ਜਿਨ੍ਹਾਂ ਕੋਲ ਇਲਾਜ ਤੱਕ ਦੇ ਪੈਸੇ ਨਹੀਂ, ਜਿਨ੍ਹਾਂ ਕੋਲ ਰੁਜ਼ਗਾਰ ਨਹੀਂ, ਜਿਨ੍ਹਾਂ ਕੋਲ ਖਾਣ ਲਈ ਇੱਕ ਵੀ ਦਾਣਾ ਨਹੀਂ ਤੇ ਜਿਨ੍ਹਾਂ ਕੋਲ ਆਪਣਾ ਜੀਵਨ ਪੱਧਰ ਉੱਚਾ ਚੱਕਣ ਲਈ ਕੋਈ ਸਾਧਨ ਨਹੀਂ? ਹੁਣ ਅਚਾਨਕ ਲੋਕਾਂ ਦੀ ਹਿਤੈਸ਼ੀ ਬਣੀ ਆਪ ਸਰਕਾਰ ਇਹ ਵੀ ਦੱਸੇ ਕਿ ਪੰਜਾਬ ਨੂੰ ਸਾਢੇ ਤਿੰਨ ਸਾਲਾਂ 'ਚ ਤੁਸੀਂ ਕੀ ਦਿੱਤਾ? ਭਾਜਪਾ ਸਰਕਾਰ ਵੱਲੋਂ ਲੋਕਾਂ ਨੂੰ ਪੰਜ ਲੱਖ ਤੱਕ ਦਾ ਮੁਫਤ ਇਲਾਜ ਮਿਲ ਰਿਹਾ ਹੈ, ਕਿਸਾਨਾਂ ਨੂੰ ਸਾਲਾਨਾ ਛੇ ਹਜ਼ਾਰ ਕਿਸ਼ਤ ਜਾਰੀ ਕੀਤੀ ਜਾ ਰਹੀ ਹੈ। ਭਾਜਪਾ ਅੱਜ ਹਰ ਉਹ ਬੁਨਿਆਦੀ ਸਹੂਲਤਾਂ ਪੰਜਾਬ ਦੇ ਘਰ ਘਰ ਪਹੁੰਚਾ ਰਹੀ ਹੈ ਜਿਸ ਦਾ ਵਾਅਦਾ ਤੁਸੀਂ ਕਰਕੇ ਸੱਤਾ 'ਚ ਆਏ ਸੀ, ਪਰ ਆਖਿਰ ਪੰਜਾਬ ਦੇ ਲੋਕਾਂ ਨੂੰ ਮਿਲਿਆ ਕੀ? ਲਾਰੇ। ਅੱਜ ਲੋਕ ਮੋਦੀ ਸਰਕਾਰ ਦੀਆਂ ਯੋਜਨਾਵਾਂ ਦਾ ਲਾਭ ਲੈ ਰਹੇ ਨੇ। ਜੇ ਤੁਹਾਨੂੰ ਆਪਣੇ ਵਿਕਾਸ ਤੇ ਆਪਣੀ ਝੂਠੀ ਕ੍ਰਾਂਤੀ ਤੇ ਇੰਨਾ ਹੀ ਮਾਣ ਹੈ ਤਾਂ ਦਿਓ ਜਵਾਬ, ਕਿਸ ਗਰੀਬ ਦੇ ਘਰ ਤੁਹਾਡਾ ਬਦਲਾਅ ਪਹੁੰਚਿਆ, ਕਿਸ ਗਰੀਬ ਮਹਿਲਾ ਨੂੰ ਇੱਕ ਹਜ਼ਾਰ ਮਿਲੇ ਤੇ ਕਿਸ ਗਰੀਬ ਨੂੰ ਇਲਾਜ ਮਿਲਿਆ ਤੇ ਕਿਸ ਗਰੀਬ ਦੇ ਘਰ ਰੁਜ਼ਗਾਰ ਕ੍ਰਾਂਤੀ ਪਹੁੰਚੀ? ਖੈਰ, ਪੰਜਾਬ ਦੇ ਲੋਕਾਂ ਨੂੰ ਬਦਲਾਅ ਤਾਂ ਨਹੀਂ, ਪਰ ਹਾਂ ਤੁਹਾਡੇ ਵਰਗੀ ਨਿਕੰਮੀ ਸਰਕਾਰ ਜ਼ਰੂਰ ਮਿਲੀ ਹੈ ਜਿਨ੍ਹਾਂ ਨੇ ਲਾਰਿਆਂ ਤੋਂ ਇਲਾਵਾ ਕੱਖ ਨਹੀਂ ਕੀਤਾ, ਤੇ ਜਿਹੜੀ ਸਰਕਾਰ ਬਿਨਾਂ ਲਾਲਚ ਦੇ ਲੋਕਾਂ ਦੀ ਸੇਵਾ ਕਰ ਰਹੀ ਹੈ ਉਹ ਤੁਹਾਡੇ ਤੋਂ ਹਜ਼ਮ ਨਹੀਂ ਹੋ ਰਿਹਾ। ਤਾਂ ਹੀ ਤਾਂ ਭਾਜਪਾ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਉਹਨਾਂ ਨਾਲ ਭਗਵੰਤ ਮਾਨ ਸਰਕਾਰ ਤਾਨਾਸ਼ਾਹ ਵਰਗਾ ਵਤੀਰਾ ਕਰ ਰਹੀ ਹੈ। ਪਰ ਝਾੜੂ ਵਾਲੇ ਵੀ ਕੰਨ ਖੋਲ ਕੇ ਸੁਣ ਲੈਣ ਕਿ ਅਸੀਂ ਰੁਕਣ ਵਾਲੇ ਨਹੀਂ ਆ, ਅਸੀਂ ਝੁਕਣ ਵਾਲੇ ਨਹੀਂ ਆ। ਲੋਕ ਸੇਵਾ ਇੰਜ ਹੀ ਜਾਰੀ ਰਹੇਗੀ, ਜੇ ਹਿੰਮਤ ਹੈ ਤਾਂ ਰੋਕ ਕੇ ਦਿਖਾਓ।